ਧੁੱਸੀ ਬੰਨ ਟੁੱਟਣ ਦੇ ਕਾਰਨ ਕਈ ਪਿੰਡਾਂ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੋਇਆ ਪਾਣੀ ਪਿੰਡ ਹਰਦਾਨ, ਦਾਖਲਾ, ਮੁਕੰਦਪੁਰ, ਚੱਗੂਵਾਲ, ਚਾਨਚੱਕ ਆਦਿ ਪਿੰਡਾਂ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੋਇਆ ਅਗਲੇ ਪਿੰਡਾਂ ਵਿੱਚ ਦਾਖਲ ਹੋ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦਾਖਲਾ ਦੇ ਕੁਝ ਮੋਹਤਬਰਾਂ ਨੇ ਦੱਸਿਆ ਕਿ ਇਹ ਪਾਣੀ ਮਿੰਟਾਂ ਸਕਿੰਟਾਂ ਵਿੱਚ ਹੀ ਹਜ਼ਾਰਾਂ ਏਕੜ ਫਸਲ ਨੂੰ ਬਰਬਾਦ ਕਰਦਾ ਹੋਇਆ ਪਿੰਡ ਦਾਖਲਾ ਵਿਖੇ ਪਹੁੰਚ ਗਿਆ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਕਰੀਬ ਸਾਢੇ ਅੱਠ ਵਜੇ ਤੱਕ ਪਾਣੀ ਦੀ ਸਥਿਤੀ ਬਿਲਕੁਲ ਠੀਕ ਠਾਕ ਸੀ ਅਤੇ ਕੁਝ ਹੀ ਮਿੰਟਾਂ ਸਕਿੰਟਾਂ ਵਿੱਚ ਪਾਣੀ ਤੀਹ ਦੇ ਕਰੀਬ ਪਿੰਡਾਂ ਦਾ ਨੁਕਸਾਨ ਕਰਦਾ ਹੋਇਆ ਇਹਨਾਂ ਪਿੰਡਾਂ ਵਿੱਚ ਦਾਖਲ ਹੋ ਗਿਆ। ਉਹਨਾਂ ਨੇ ਕਿਹਾ ਕਿ ਇਸ ਪਾਣੀ ਦੀ ਲਪੇਟ ਵਿੱਚ ਆਉਣ ਨਾਲ ਹਜ਼ਾਰਾਂ ਏਕੜ ਫਸਲ ਵੀ ਖਰਾਬ ਹੋ ਗਈ ਅਤੇ ਇਸ ਤੋਂ ਇਲਾਵਾ ਅਗਲੇ ਪਿੰਡ ਵੀ ਇਸ ਪਾਣੀ ਦੀ ਲਪੇਟ ਵਿੱਚ ਆ ਸਕਦੇ ਹਨ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਪਿੰਡਾਂ ਵਿੱਚ ਆ ਕੇ ਲੋਕਾਂ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਲੋਕਾਂ ਦੀ ਜਾਨ ਮਾਲ ਦੀ ਰਾਖੀ ਦਾ ਬਚਾਅ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਪਹਿਲਾਂ ਤੇ ਤੁਹਾਡਾ ਵੀਰ ਜੀ ਧੰਨਵਾਦ ਆ, ਤੁਸੀਂ ਇੰਨੀ ਆਪਣੀ ਜਾਨ ਜੋਖਮ ਚ ਪਾ ਕੇ ਜਿਹੜਾ ਇੱਥੇ ਤੁਸੀਂ ਸਪੈਸ਼ਲ ਕਵਰੇਜ ਕਰਨ ਵਾਸਤੇ ਤੇ ਜਿਹੜੇ ਨਾਲ ਦੇ ਪਿੰਡ ਅਗਲੇ ਬੰਨੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਏ, ਤੁਹਾਡਾ ਧੰਨਵਾਦ ਆ ਬਹੁਤ ਬਹੁਤ ਵੀਰ ਜੀ। ਅਹ ਵੀਰ ਜੀ, ਮੈਂ ਤੁਹਾਨੂੰ ਦੱਸ ਦਿਆਂ ਕਿ ਸਵੇਰੇ ਮੈਂ ਸਾਢੇ ਸੱਤ ਵਜੇ ਇੱਕ ਵੀਡੀਓ ਪਾਈ ਸੀਗੀ, ਲਗਭਗ ਇੱਥੋਂ ਪੌਣਾ ਕਿਲੋਮੀਟਰ ਆਪਣੇ ਮੇਨ ਮੋੜ ਦੀ। ਉਦੋਂ ਸਿਰਫ ਤੇ ਸਿਰਫ ਅਜੇ ਥੋੜਾ ਥੋੜਾ ਹੀ ਗਿੱਟਿਆਂ ਗਿੱਟਿਆਂ ਪਾਣੀ ਜਿਹੜਾ ਟੱਪਣ ਲੱਗਾ ਸੀ ਤੇ ਉਦੋਂ ਮੈਂ ਵੀਡੀਓ ਪਾਈ ਸੀਗੀ। ਉਸ ਤੋਂ ਬਾਅਦ ਇਹ ਜਿਹੜਾ ਬੰਨ ਟੁੱਟਾ ਵਾ ਬਾਊਪੁਰ ਜੱਟਾਂ ਨੇੜੇ ਸੁਲਤਾਨਪੁਰ, ਸੁਲਤਾਨੀ, ਉਧਰੋਂ ਹੁੰਦਾ ਹੋਇਆ ਘੱਟੋ ਘੱਟ ਵੀ ਲਗਭਗ ਤੀਹ ਤੋਂ ਪੈਂਤੀ ਪਿੰਡ ਜਿਹੜਾ ਕਵਰ ਕਰਦਾ ਇਸ ਟਾਈਮ, ਜਿਹੜਾ ਦਾਖਲਾ ਪਿੰਡ ਨੂੰ ਉਹਨੇ, ਹਸਨਪੁਰ ਨੂੰ, ਚਾਨਚੱਕ ਨੂੰ, ਚੱਗੂਵਾਲ ਨੂੰ, ਮੁਕੰਦਪੁਰ ਨੂੰ ਜਿਹੜਾ ਪੂਰਾ ਉਹਨੇ ਆਪਣੇ ਲਪੇਟ ਵਿੱਚ ਲੈ ਲਿਆ। ਸੋ ਲਗਭਗ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਦਾਖਲੇ ਪਿੰਡ ਦੇ ਵਿੱਚ ਜਿਹੜਾ ਪਾਣੀ ਵੜਨ ਵਾਲਾ। ਮੈਂ ਪੁਰਜੋਰ ਅਪੀਲ ਕਰਦਾ ਹਾਂ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਨੌਜਵਾਨ ਵੀਰਾਂ ਨੂੰ, ਭਰਾਵਾਂ ਨੂੰ ਕਿ ਵੀਰ ਜੀ ਕਿਰਪਾ ਕਰਕੇ ਉੱਚੀਆਂ ਥਾਵਾਂ ਤੇ ਚਲ ਜਾਓ, ਆਪਣੇ ਮਾਲ ਡੰਗਰ ਨੂੰ ਸਾਂਭ ਲਓ, ਆਪਣਾ ਕੀਮਤੀ ਸਮਾਨ ਸਾਂਭ ਲਓ, ਕੀਮਤੀ ਸਮਾਨ ਸਾਂਭ ਕੇ ਉੱਚੀਆਂ ਥਾਵਾਂ ਨੂੰ ਚਲ ਜਾਓ। ਸਮਾਂ ਰਹਿੰਦੇ ਆਪਣੀ ਜਾਨ ਜਿਹੜੀ ਉਹ ਬਹੁਤ ਜ਼ਿਆਦਾ ਬਚਾਉਣੀ ਜ਼ਰੂਰੀ ਆ, ਕਿਉਂਕਿ ਪਾਣੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਵਾ ਕਿ ਦੋ ਘੰਟਿਆਂ ਦੇ ਵਿੱਚ ਵਿੱਚ ਲਗਭਗ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਮਾੜਾ ਜਿਹਾ ਦ੍ਰਿਸ਼ ਦੱਸੇ ਪਾਣੀ ਦਾ, ਕਿ ਪੰਦਰਾਂ ਫੁੱਟ ਪਾਣੀ ਜਿਹੜਾ ਇਸ ਟਾਈਮ ਭਰ ਚੁੱਕਾ। ਅੱਗੇ ਬੰਨੇ ਨਹਿਰ ਸੀਗੀ ਤੇ ਨਹਿਰ ਨੂੰ ਪਾਣੀ ਜਿਹੜਾ ਉਹ ਟੱਪਣਾ ਜਿਹੜਾ ਸ਼ੁਰੂ ਹੋ ਗਿਆ ਤੇ ਸ਼ੁਰੂ ਹੋ ਕੇ ਪਾਣੀ ਜਿਹੜਾ ਵਾ ਉਹ ਚਾਣਚੱਕ, ਮੁਕੰਦਪੁਰ, ਦਾਖਲਾ ਨੂੰ ਹੁੰਦਾ ਹੋਇਆ ਸੰਗੋਵਾਲ ਨੂੰ, ਪਰਸੋਂ ਕਾ ਪਿੰਡ ਨੂੰ, ਚੋਰ ਸਿੱਧਵਾਂ ਨੂੰ ਮਾਰ ਕਰੇਗਾ। ਸੋ ਮੈਂ ਆਪ ਜੀਆਂ ਦੇ ਚੈਨਲ ਰਾਹੀਂ ਫਿਰ ਆਪ ਜੀਆਂ ਨੂੰ, ਸਾਰੇ ਜਿਹੜੇ ਜਿਹੜੇ ਮੀਡੀਆ ਆਪ ਦਾ ਦੇਖ ਰਹੇ ਨੇ, ਜਿਹੜੇ ਜਿਹੜੇ ਆਪ ਜੀ ਦੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਭਾਈ ਦਾਖਲਾ ਪਿੰਡ ਜਿਹੜਾ ਉਹ ਇਸ ਟਾਈਮ ਪਾਣੀ ਦੀ ਚਪੇਟ ਦੇ ਵਿੱਚ ਵਾ। ਕਿਰਪਾ ਕਰਕੇ ਆਪਾਂ ਆਪਣਾ ਮਾਲ ਡੰਗਰ, ਬੱਚੇ, ਕੀਮਤੀ ਸਮਾਨ, ਆਪਣੀਆਂ ਜਾਨਾਂ ਲੈ ਕੇ ਉੱਚੀਆਂ ਥਾਵਾਂ ਤੇ ਜਾਣ ਦੀ ਕਿਰਪਾਲਤਾ ਕਰੋ ਜੀ। ਮੈਂ ਕਿਹਾ ਜੀ ਲਗਭਗ ਕੱਲ ਅਸੀਂ ਗਏ ਸੀਗੇ ਲਗਭਗ ਗਿਆਰਾਂ ਵਜੇ, ਸਾਡੀ ਐਨਜੀਓ ਸਿੰਘ ਔਨ ਡਿਊਟੀ ਸੇਵਾ ਸੁਸਾਇਟੀ ਗੁਰਦਾਸਪੁਰ, ਧੁੱਸੀ ਬੰਨ ਜਿਹੜਾ ਸੀ ਆਧੀਆਂ ਲਾਗੋਂ ਟੁੱਟ ਰਿਹਾ ਸੀਗਾ ਤੇ ਸਾਰੇ ਲੋਕ ਜਿੰਨੇ ਵੀ ਲਾਗੇ ਤਾਗੇ ਦੇ ਸਾਰੇ ਪੈ ਗਏ ਤੇ ਉਹ ਬੰਨ ਨੂੰ ਆਪਾਂ ਉਹਨੂੰ ਬੰਨਿਆ ਪੱਕਾ ਕਰਕੇ, ਤੇ ਲਗਭਗ ਬੰਨ ਤੋਂ ਪਾਰ ਤੀਹ ਪਿੰਡ ਦੇ ਜਿਹੜੇ ਪ੍ਰਭਾਵਿਤ ਕੱਲ ਹੋ ਗਏ ਸੀਗੇ। ਤੇ ਜਿਹੜਾ ਅੱਜ ਜਿਹੜਾ ਬਾਊਪੁਰ ਜੱਟਾਂ ਤੋਂ ਜਿਹੜਾ ਧੁੱਸੀ ਦਾ ਬੰਨ ਟੁੱਟਾ ਵਾ, ਲਗਭਗ ਪੈਂਤੀ ਪਿੰਡ ਦੇ ਪਿੱਛੇ ਵੀ ਜਿਹੜਾ ਉਹਨਾਂ ਦਾ ਮ- ਨੁਕਸਾਨ ਹੋ ਚੁੱਕਾ। ਫਸਲਾਂ, ਗੰਨਾ, ਝੋਨਾ, ਜਿੰਨਾ ਵੀ ਡੰਗਰ ਵਸਾ, ਮਾਲ ਡੰਗਰ ਸਾਰਿਆਂ ਦੇ ਅੱਗੇ ਰਹਿ ਗਿਆ ਵਾ। ਕੱਲ ਸ਼ਾਮੀ ਸਾਢੇ ਪੰਜ ਵਜੇ ਜਿਹੜਾ ਉਹ ਬੰਨ ਟੁੱਟਾ ਤੇ ਲਗਭਗ ਮੇਰੀ ਬਾਰਾਂ ਇੱਕ ਵਜੇ ਤੱਕ ਸਾਰੇ ਉਧਰ ਸੱਜਣ ਵੀਰ ਨੇ ਆਪਣੇ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹੀ। ਉਹ ਦੱਸਦੇ ਰਹੇ ਆ ਕਿ ਅੱਜ ਅੱਜ ਪਾਣੀ ਇਸ ਟਾਈਮ ਫਲਾਣੇ ਪਿੰਡ ਪਹੁੰਚ ਗਿਆ, ਹੁਣ ਇਹ ਪਾਣੀ ਦੀ ਸਥਿਤੀ ਆ, ਹੁਣ ਇਹ ਪਾਣੀ ਦੀ ਸਥਿਤੀ ਆ। ਲਗਭਗ ਗਿਆਰਾਂ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਪਾਣੀ ਆ ਉਹ ਤੀਹ ਪਿੰਡਾਂ ਨੂੰ ਕਵਰ ਕਰਦਾ ਹੋਇਆ, ਨੁਕਸਾਨ ਕਰਦਾ ਹੋਇਆ, ਢਹਿ ਢੇਰੀ ਕਰਦਾ ਹੋਇਆ, ਜ਼ਮੀਨਾਂ ਨੂੰ ਆਪਣੇ ਕਬਜ਼ੇ 'ਚ ਲੈਂਦਾ ਹੋਇਆ, ਫਸਲਾਂ ਨੂੰ ਆਪਣੇ ਕਬਜ਼ੇ 'ਚ, ਮਾਲ ਡੰਗਰ ਨੂੰ ਕਬਜ਼ੇ 'ਚ ਲੈਂਦਾ ਹੋਇਆ, ਇਸ ਟਾਈਮ ਜਿਹੜਾ ਪਾਣੀ ਆ ਉਹ ਹਰਦੋ ਸੰਨੀਆਂ ਰੋਡ ਆ ਮੇਨ ਗੁਰਦਾਸਪੁਰ ਦਾ, ਉਹਦਾ ਲਿੰਕ ਉਹਨੇ ਤੋੜ ਦਿੱਤਾ ਵਾ। ਸੋ ਮੈਂ ਫਿਰ ਬੇਨਤੀ ਕਰਦਾ ਵਾਂ ਕਿ ਇੱਧਰ ਤੇ ਨੁਕਸਾਨ ਜਿਹੜਾ ਹੋ ਗਿਆ, ਜਿੰਨਾ ਹੋ ਗਿਆ, ਆਪਾਂ ਨੁਕਸਾਨ ਨਾ ਵੇਖੀਏ, ਫਸਲਾਂ ਨਾ ਵੇਖੀਏ, ਆਪਾਂ ਆਪਣਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਆਪਣਾ ਕੀਮਤੀ ਸਮਾਨ ਬਚਾ ਲਈਏ, ਆਪਣੇ ਬੱਚਿਆਂ ਨੂੰ ਬਚਾ ਲਈਏ, ਆਪਣੀਆਂ ਨਸਲਾਂ ਨੂੰ ਬਚਾ ਲਈਏ ਤੇ ਆਪਣਾ ਮਾਲ ਡੰਗਰ ਜਿਹੜਾ ਸੁਰੱਖਿਅਤ ਥਾਵਾਂ ਤੇ ਲੈ ਜਾਈਏ, ਤਾਂ ਜੋ ਜਿਹੜਾ ਆਪਾਂ ਇਸ ਮਾਰ ਤੋਂ ਬਚ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਹਰਦੀਪ ਸਿੰਘ ਆ। ਦਾਖਲਾ ਪਿੰਡ 'ਚ ਆਪਾਂ ਖੜੇ ਆ। ਆ ਸਾਰੇ ਦਾਖਲਾ ਨਿਵਾਸੀ ਨੇ ਜਿੰਨੇ ਵੀ ਖੜੇ ਨੇ। ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਜਿਹੜਾ ਬਿਲਕੁਲ ਨਾਰਮਲ ਸੀਗਾ, ਇੱਥੇ ਕੋਈ ਪਾਣੀ ਨਹੀਂ ਹੈਗਾ ਤੇ ਹੁਣ ਜਦੋਂ ਤੁਹਾਡੇ ਸਾਹਮਣੇ ਆ ਵੇਖੋ ਆ, ਤਕਰੀਬਨ ਦੋ ਸੌ ਕਿੱਲਾ ਪਾਣੀ ਇਹਨੇ ਡੋਬਤਾ ਝੋਨੇ ਦਾ ਜਿਹੜਾ। ਇਹ ਸਰਦਾਰ ਹਰਵਿੰਦਰਪਾਲ ਸਿੰਘ ਹਣਾਂ ਦੇ ਡੇਰੇ ਆ ਲਾਗੇ, ਉਹ ਪਾਣੀ ਉਹਨਾਂ ਦੇ ਘਰਾਂ 'ਚ ਚਲ ਗਿਆ ਵਾ। ਅਮਰੀਕ ਸਿੰਘ ਹਣਾਂ ਦੇ ਡੇਰੇ ਆ, ਉਹਨਾਂ ਦੇ ਘਰਾਂ 'ਚ ਪਾਣੀ ਚਲ ਗਿਆ ਵਾ। ਤਾਂ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਕੋਈ ਥੋੜੀ ਬਹੁਤੀ ਇਹਨਾਂ ਦੀ ਮਦਦ ਕੀਤੀ ਜਾਵੇ। ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਅਜੇ ਤੱਕ ਪਹੁੰਚਿਆ ਹੀ ਨਹੀਂ ਆ। ਪਾਣੀ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ ਹੋ ਕੀ ਬਣ ਡਿਆ ਵਾ। ਦਸ ਦਸ ਫੁੱਟ ਪਾਣੀ ਹੋ ਗਿਆ ਜੇ ਦਾਖਲੇ ਪਿੰਡ 'ਚ।
ਮੈਂ ਤਾਂ ਕੈਮਰਾ ਘੁਮਾ ਕੇ ਦੱਸ ਦੇ ਜੀ।
ਤੇ ਇਹ ਜਿਹੜੀ ਸਥਿਤੀ ਹੋਈ ਹੈ, ਇਹਦੇ ਤੋਂ ਪਹਿਲਾਂ ਇਹ ਪਾਣੀ ਕਿੰਨਾ ਕੁ ਘੱਟ ਸੀ?
ਪਹਿਲਾਂ ਹੀ ਪਾਣੀ, ਸੜਕ ਬਿਲਕੁਲ ਸੁੱਕੀ ਸੀਗੀ, ਉੱਤੋਂ ਦੀ ਹਲਕਾ ਹਲਕਾ ਪਾਣੀ ਅੱਧਾ ਅੱਧਾ ਫੁੱਟ ਲੰਘਦਾ ਸੀਗਾ, ਪਰ ਲੇਕਿਨ ਅੱਜ ਹਰਦੋਸ਼ਨੀ ਰੋਡ ਕ੍ਰਾਸ ਕਰਕੇ ਪਾਣੀ ਦਾਖਲੇ ਦੀ ਹੱਦ 'ਚ ਐਂਟਰ ਕਰ ਗਿਆ ਵਾ।
ਇੱਧਰਲੀ ਸਾਈਡ ਤੇ ਪਾਣੀ ਆਉਣ ਦਾ ਮੁੱਖ ਕਾਰਨ ਕੀ ਆ? ਧੁੱਸੀ ਟੁੱਟਣਾ ਕਿ ਜਾਂ?
ਨਹੀਂ ਜੀ, ਧੁੱਸੀ ਟੁੱਟਣ ਦਾ ਕਾਰਨ ਹੈ ਮੇਨ।
ਧੁੱਸੀ ਟੁੱਟੀ ਆ?
ਧੁੱਸੀ ਟੁੱਟੀ ਆ।
ਕਿਹੜੀ ਸਾਈਡ ਤੋਂ ਟੁੱਟੀ ਹੈ ਧੁੱਸੀ?
ਇਹ ਆਦੀਆਂ ਤੋਂ ਧੁੱਸੀ ਟੁੱਟੀ ਆ, ਦੂਸਰਾ ਰੋਸੇ ਫਕੀਵੇਂ ਤੋਂ ਟੁੱਟੀ ਆ, ਬਾਊਪੁਰ ਤੋਂ ਟੁੱਟੀ ਆ, ਕਈ ਜਗ੍ਹਾ ਤੋਂ ਟੁੱਟ ਗਈ ਹੁਣ ਤੇ।
ਬਾਊਪੁਰ ਜੱਟਾਂ।
ਇਹ ਪਾਣੀ ਦੀ ਸਥਿਤੀ ਜਿਹੜੀ ਆ ਹੁਣ ਇਹਦੇ ਤੋਂ ਵਧੇਗੀ ਜਾਂ ਕੀ ਤੁਸੀਂ ਅਨੁਮਾਨ ਲਗਾ
ਸਾਨੂੰ ਸਾਨੂੰ ਲੱਗਦਾ ਜੀ ਵੱਧ ਜਾਣਾ ਪਾਣੀ, ਇਹ ਪਿੰਡ 'ਚ ਐਂਟਰ ਕਰ ਜਾਣਾ ਵਾ। ਇਹ ਆ ਪਿੰਡ ਦਾ ਜਿਹੜਾ ਨਾਲਾ ਵਾ, ਨਹਿਰ ਵਾ, ਇਹਨੇ ਡੱਕ ਕੇ ਥੋੜਾ ਜਿਹਾ ਪਾਇਆ ਅਜੇ, ਇਹ ਘੰਟੇ ਤੱਕ ਪਾਣੀ ਪਿੰਡ 'ਚ ਜਾਏਗਾ।
ਫਸਲਾਂ ਜਿਹੜੀਆਂ, ਕਿੰਨੇ ਕੁ ਏਕੜ ਜ਼ਮੀਨ ਹੈ ਜਿਹੜੀ ਇਸ ਪਿੰਡ ਦੀ ਜਿਹੜੀ ਪਾਣੀ ਦੀ ਮਾਰ ਹੇਠ ਆ ਗਈ ਆ?
ਦੋ ਦੋ ਸੌ ਪਲੱਸ ਏਕੜ ਆ ਜੀ ਦਾਖਲੇ ਜੀ ਪਿੰਡ ਦੀ ਜਿਹੜੀ ਜ਼ਮੀਨ ਹੈ, ਇਹਨੇ ਦੱਬ ਲਈ ਹੈ ਪਾਣੀ ਨੇ।